ਅਗਲੀ ਖਬਰ ਦੇ ਵੱਲ ਵਧੀਏ ਤੇ ਗੱਲ ਕਰੀਏ ਪੰਜਾਬ ਦੇ ਵਿੱਚ ਲਾਰੈਂਸ ਇੰਟਰਵਿਊ ਦੇ ਮਾਮਲੇ ਦੀ। ਮੂਸੇਵਾਲੇ ਦੇ ਬਾਪੂ ਨੇ ਪੰਜਾਬ ਸਰਕਾਰ ਨੂੰ ਸਵਾਲ ਕੀਤਾ ਵੀ ਤੁਸੀਂ ਇਹ ਇੰਟਰਵਿਊ ਕਰਵਾਈ ਕਿਸ ਮੰਤਵ ਨਾਲ ਸੀ?
ਦੇਖੋ ਪ੍ਰਵੀਨ ਜੀ, ਆਪਾਂ ਚੰਗੇ ਕੱਲ ਵੀ ਗੱਲ ਕਰ ਰਹੇ ਸੀਗੇ ਕਿ ਜਦੋਂ ਬੇਅਦਬੀ ਕਾਂਡ ਵਾਪਰਿਆ, ਜਦੋਂ ਗੋਲੀ ਕਾਂਡ ਵਾਪਰਿਆ ਹੈ ਨਾ, ਚਾਹੇ ਅਕਾਲੀ ਦਲ ਇਹ ਤੱਥਾਂ ਤੇ ਵੀ ਲਿਆ ਕੇ ਸਾਬਤ ਕਰ ਦੇਵੇ ਕਿ ਹਾਂ ਅਸੀਂ ਗੋਲੀ ਚਲਾਉਣ ਦੇ ਹੁਕਮ ਨਹੀਂ ਦਿੱਤੇ, ਪਰ ਸਵਾਲ ਤਾਂ ਗ੍ਰਹਿ ਮੰਤਰੀ ਤੇ ਮੁੱਖ ਮੰਤਰੀ ਨੂੰ ਰਹੇਗਾ ਨਾ ਕਿ ਰਾਜ ਦੇ ਮੁਖੀ ਤੁਸੀਂ ਸੀ, ਪੁਲਿਸ ਤੰਤਰ ਤੁਹਾਡੇ ਕੋਲ ਸੀ।
ਹਾਂਜੀ ਹਾਂਜੀ। ਜੀ, ਹੂੰ ਹੂੰ ਹੂੰ
ਉਸ ਸਮੇਂ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ, ਸੁਖਬੀਰ ਬਾਦਲ ਗ੍ਰਹਿ ਮੰਤਰੀ ਸੀ।
ਜੀ।
ਸੋ ਅੱਜ ਤੱਕ ਉਹਨਾਂ ਲਈ ਇਹ ਸਵਾਲ ਚੁਣੌਤੀ ਬਣਿਆ ਹੋਇਆ।
ਹੂੰ
ਪੰਜਾਬ 'ਚ ਕਾਂਗਰਸ ਦੀ ਸਰਕਾਰ ਆ ਗਈ, ਗੈਂਗਸਟਰ ਜੇਲ੍ਹਾਂ 'ਚੋਂ ਭੱਜਣ ਲੱਗ ਪਏ, ਅੰਦਰੋਂ ਫੜੇ ਜਾਣ ਲੱਗ ਪਏ, ਮੋਬਾਈਲ ਧੰਦੇ ਦੀਆਂ ਖਬਰਾਂ ਆਉਣ ਲੱਗ ਪਈਆਂ।
ਹੂੰ
ਤੇ ਇਹੀ ਮੁੱਖ ਮੰਤਰੀ ਅੱਜ ਵਾਲੇ ਭਗਵੰਤ ਮਾਨ ਹੋਰੀ ਸਵਾਲ ਕਰਦੇ ਸੀਗੇ, ਸੁਖਜਿੰਦਰ ਰੰਧਾਵਾ ਜਿਹੜਾ ਜੇਲ੍ਹ ਮੰਤਰੀ ਆ, ਜਿਹਦੇ ਕੋਲ ਸਾਰਾ ਕੰਟਰੋਲ ਆ, ਇਹਦਾ ਬਈ ਤਾਲਮੇਲ ਆ ਸਾਰਾ ਕੁਝ, ਇਹ ਜ਼ਿੰਮੇਵਾਰ ਆ ਬਈ।
ਹੂੰ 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 ਜੀ।
ਫਿਰ ਜੇ ਉਹਦੇ ਲਈ ਸੁਖਜਿੰਦਰ ਰੰਧਾਵਾ ਜ਼ਿੰਮੇਵਾਰ ਆ, ਫਿਰ ਅੱਜ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਜੇ ਪੰਜਾਬ ਦੀ ਜੇਲ੍ਹ ਛੱਡੋ ਥਾਣਿਆਂ 'ਚ ਹੋਣ ਲੱਗ ਪਈ, ਹੈ ਨਾ, ਫਿਰ ਇਹਦੇ ਲਈ ਕੀ ਪੁਲਿਸ ਨੂੰ ਕੰਟਰੋਲ ਕਰਨ ਵਾਲੇ ਡੀਜੀਪੀ ਸਾਹਿਬ, ਪੁਲਿਸ ਦੇ ਵਿਭਾਗੀ ਤੌਰ ਤੇ ਮੁਖੀ ਗ੍ਰਹਿ ਮੰਤਰੀ ਸਾਹਿਬ, ਪੰਜਾਬ ਦੇ ਮੁਖੀ ਮੁੱਖ ਮੰਤਰੀ ਸਾਹਿਬ ਜ਼ਿੰਮੇਵਾਰ ਨਹੀਂ?
ਇਹਦੇ ਲਈ ਕੌਣ ਜ਼ਿੰਮੇਵਾਰ ਹੈ? ਜ਼ਿੰਮੇਵਾਰ, ਬਿਲਕੁਲ ਸਹੀ ਹੈ ਜੀ।
ਇਸ ਪਹਿਲੂ ਤੇ ਲਾਰੈਂਸ ਬਿਸ਼ਨੋਈ ਦੀ ਜਦੋਂ ਇਹ ਸਾਬਤ ਹੋ ਗਿਆ ਕਿ ਇੱਕ ਇੰਟਰਵਿਊ ਖਰੜ ਦੇ ਥਾਣੇ ਦੇ ਉੱਥੇ ਜਿਹੜਾ ਸੀ ਸਟਾਫ ਦਾ ਥਾਣਾ ਉਹਦੇ ਵਿੱਚ ਹੁੰਦੀ ਹੈ, ਦੂਸਰੀ ਜਾ ਕੇ ਰਾਜਸਥਾਨ ਦੀ ਜੇਲ੍ਹ 'ਚ ਹੁੰਦੀ ਹੈ, 7 ਮਹੀਨਿਆਂ ਬਾਅਦ ਨਸ਼ਰ ਹੁੰਦੀ ਹੈ, ਸਤੰਬਰ 'ਚ 2022 'ਚ ਹੋਈ, ਮਾਰਚ 14 ਮਾਰਚ ਨੂੰ ਆ ਕੇ ਚੱਲਦੀ ਆ ਉਹ ਇੰਟਰਵਿਊ।
ਹੂੰ ਹੂੰ
ਸੋ ਜਿਹੜਾ 7 ਮਹੀਨਿਆਂ ਦੇ ਵਕਫੇ ਦੌਰਾਨ ਚੱਲੀ, ਇਸ ਦੇ ਵਿੱਚ ਖੁਲਾਸਾ ਕਿਸ ਹਵਾਲੇ ਨਾਲ ਹੋਇਆ ਸੀ?
ਹੂੰ
ਸਿੱਧੂ ਮੂਸੇਵਾਲੇ ਦੇ ਕਤਲ ਦੇ ਹਵਾਲੇ ਨਾਲ।
ਹੂੰ
ਇਹੀ ਵੱਡਾ ਨੁਕਤਾ ਸੀਗਾ।
ਜੀ।
ਇਸ ਨੁਕਤੇ ਨੂੰ ਆਧਾਰ ਬਣਾ ਕੇ ਬਲਕੌਰ ਸਿੰਘ ਹੋਰਾਂ ਨੇ ਸਵਾਲ ਪੁੱਛਿਆ ਕਿ ਸਰਕਾਰ ਮੈਨੂੰ ਇੰਨਾ ਜਵਾਬ ਦੇ ਦੇਵੇ ਕਿ ਉਹਦਾ ਕੀ ਮੰਤਵ ਸੀ ਇਹਦੇ ਪਿੱਛੇ ਇੰਟਰਵਿਊ ਕਰਾਉਣ ਪਿੱਛੇ, ਕਿਉਂਕਿ ਉਹਨਾਂ ਦਾ ਸਿੱਧਾ ਮੰਨਣਾ ਬਲਕੌਰ ਦਾ ਕਿ ਕਰਾਈ ਉਹ ਸਰਕਾਰ ਨੇ, ਸਰਕਾਰੀ ਸ਼ਹਿ ਤੇ ਹੋਈ,
ਹੂੰ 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 ਹੂੰ
ਇਸ ਲਈ ਸਰਕਾਰ ਇਸ ਮਸਲੇ ਤੇ ਕਹਿੰਦੇ ਬੋਲਦੀ ਨਹੀਂ।
ਜੀ।
ਹੁਣ ਜੇ ਸਰਕਾਰ ਬੋਲਦੀ ਨਹੀਂ, ਫਿਰ ਉਹ ਇਹ ਸਵਾਲ ਦਾ ਵੀ ਜਵਾਬ ਕਿਉਂ ਦਊਗੀ?
ਹੂੰ
ਫਿਰ ਇਹਦਾ ਜਵਾਬ ਖੁਦ ਬਲਕੌਰ ਸਿੰਘ ਹੀ ਦਿੰਦੇ ਆ ਪ੍ਰਵੀਨ ਜੀ। ਬਲਕੌਰ ਸਿੰਘ ਕਹਿੰਦੇ ਸਿੱਧਾ ਸਿੱਧਾ ਮੰਤਵ ਸੀਗਾ ਕਿ ਸਿੱਧੂ ਮੂਸੇਵਾਲੇ ਦੇ ਮਾਮਲੇ 'ਚ ਸਾਨੂੰ ਇਨਸਾਫ ਨਾ ਮਿਲੇ।
ਹੂੰ ਹੂੰ ਹੂੰ
ਇਹਦਾ ਸਿੱਧਾ ਸਿੱਧਾ ਇਰਾਦਾ ਸੀਗਾ ਕਿ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਨਾਲ ਸਿੱਧੂ ਮੂਸੇਵਾਲੇ ਦੇ ਕੇਸ ਦੇ ਵਿੱਚ ਜਿਹੜੇ ਗਵਾਹ ਨੇ ਉਹ ਡਰ ਜਾਣ, ਸਹਿਮ ਜਾਣ, ਉਹਨਾਂ ਨੂੰ ਡਰਾਉਣ ਦੀ, ਧਮਕਾਉਣ ਦੀ ਪ੍ਰਵਿਰਤੀ ਵਜੋਂ ਇੰਟਰਵਿਊ ਸਾਹਮਣੇ ਲਿਆਂਦੀ ਗਈ ਹੈ, ਹੈਨਾ।
ਹੂੰ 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 ਹੂੰ
ਸੋ ਇਹ ਇਸ ਲਈ ਕਹਿੰਦੇ ਕਿ ਸਾਡੇ ਕੇਸ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਆ, ਪਰ ਸਾਡੇ ਕੋਲ ਤਾਂ ਹੁਣ ਬਚੇ ਕੀ, ਅਸੀਂ ਤਾਂ ਲੜਾਈ ਲੜਾਂਗੇ ਉਹ ਕਹਿੰਦੇ।
ਹੂੰ
ਪਰ ਅਜੇ ਤੱਕ ਵੀ ਸਿੱਟ ਦੀ ਇਹ ਰਿਪੋਰਟ ਜਨਤਕ ਹੋਣ ਤੋਂ ਬਾਅਦ ਵੀ ਸਰਕਾਰ ਦਾ ਕੋਈ ਨੁਮਾਇੰਦਾ ਇਸ ਮਸਲੇ ਤੇ ਬੋਲਣ ਲਈ ਤਿਆਰ ਨਹੀਂ। ਆਪਣੇ ਆਪ ਸਵਾਲ ਆ। ਹੋਰ ਤੁਸੀਂ ਹਰ ਗੱਲ ਦੇ ਉੱਤੇ ਛੋਟੀ ਛੋਟੀਆਂ ਗੱਲਾਂ ਤੇ ਟਵੀਟ ਕਰਦੇ ਹੋ, ਹੈ ਨਾ, ਫੋਟੋਆਂ ਪਾਉਂਦੇ ਹੋ, ਵੀਡੀਓ ਭੇਜਦੇ ਹੋ, ਮੀਡੀਆ 'ਚ ਰਿਪੋਰਟਾਂ ਕਰਦੇ ਹੋ, ਦਿੱਲੀ ਵਾਲਿਆਂ ਤੋਂ ਵੀ ਕਹੋਨੇ, ਉਰੇ ਵਾਲੇ ਵੀ ਬੋਲਦੇ ਆ, ਤੇ ਹੁਣ ਆਹ ਮਸਲਾ ਸਿੱਧਾ ਜੁੜਿਆ ਹੈ।
ਹੂੰ ਹੂੰ ਬਿਲਕੁਲ। ਹੂੰ
ਹੁਣ ਇਸ ਮਸਲੇ ਤੇ ਸਰਕਾਰ ਬੋਲਦੀ ਨਹੀਂ, ਚੁੱਪ ਵੱਟੀ ਹੈ। ਤੇ ਬਲਕੌਰ ਸਿੰਘ ਦਾ ਸਵਾਲ ਬਹੁਤ ਵਾਜਬ ਤੇ ਵੱਡਾ।
ਜੀ, ਬਿਲਕੁਲ ਬਿਲਕੁਲ।